ਅੱਜ ਮੁਸਲਮਾਨ ਭਾਈਚਾਰੇ ਵੱਲੋਂ ਨਿਵੇਕਲੀ ਪਹਿਲ ਕਰਦਿਆਂ ਤਕਵਾ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਧਰਮਕੋਟ ਪੱਤਨ ਨੂੰ ਗੋਦ ਲੈ ਕੇ 20 ਘਰ ਬਣਾਉਣ ਦਾ ਟੀਚਾ ਲਿਆ ਗਿਆ। ਇਸ ਮੌਕੇ ਗੱਲਬਾਤ ਦੌਰਾਨ ਤਕਵਾ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਦੇ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਦਿਨੀਂ ਪੰਜਾਬ ਵਿੱਚ ਆਏ ਹੜ੍ਹ ਕਾਰਨ ਰਾਵੀ ਦਰਿਆ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ, ਡੇਰਾ ਬਾਬਾ ਨਾਨਕ ਅਤੇ ਅੰਮ੍ਰਿਤਸਰ ਦੇ ਅਜਨਾਲਾ ਏਰੀਏ ਵਿੱਚ ਫਸਲਾਂ, ਘਰਾਂ ਅਤੇ ਪਸ਼ੂਆਂ ਦਾ ਵੱਡਾ ਨੁਕਸਾਨ ਕੀਤਾ ਸੀ ਤੇ ਇਹਨਾਂ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਵੱਡੀ ਤਾਦਾਦ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਪਸ਼ੂਆਂ ਦਾ ਚਾਰਾ ਤੇ ਹੋਰ ਰਾਹਤ ਸਮੱਗਰੀ ਪਹੁੰਚਾਈ ਗਈ ਸੀ। ਇਸ ਲਈ ਸਾਡੀ ਤਕਵਾ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਸਰਵਾ ਕੀਤਾ ਗਿਆ ਕਿ ਇਹਨਾਂ ਲੋਕਾਂ ਨੂੰ ਤਰਪਾਲਾਂ ਜਾਂ ਰਾਸ਼ਨ ਦੀ ਜ਼ਰੂਰਤ ਨਹੀਂ, ਪਰ ਇਹਨਾਂ ਲੋਕਾਂ ਦੀ ਇਸ ਹੜ੍ਹ ਦੀ ਮਾਰ ਹੇਠ ਮਕਾਨ ਢਹਿ ਢੇਰੀ ਹੋ ਚੁੱਕੇ ਹਨ ਤੇ ਘਰ ਦੀਆਂ ਛੱਤਾਂ ਡਿੱਗ ਚੁੱਕੀਆਂ ਹਨ। ਇਸ ਲਈ ਇਹਨਾਂ ਲੋਕਾਂ ਦੀ ਮੁੱਖ ਜ਼ਰੂਰਤ ਨੂੰ ਵੇਖਦੇ ਹੋਇਆਂ ਸਾਡੀ ਸੰਸਥਾ ਵੱਲੋਂ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਇਹਨਾਂ ਲੋਕਾਂ ਨੂੰ ਘਰਾਂ ਦੀ ਬਹੁਤ ਸਖਤ ਜ਼ਰੂਰਤ ਹੈ। ਇਸ ਲਈ ਅੱਜ ਪਿੰਡ ਧਰਮਕੋਟ ਪੱਤਨ ਨੂੰ ਗੋਦ ਲਿਆ ਗਿਆ ਹੈ ਤੇ ਕੰਮ ਸ਼ੁਰੂ ਕਰਾਉਣ ਲਈ ਕਰੀਬ 50 ਟਰਾਲੀਆਂ ਬਿਲਡਿੰਗ ਮਟੀਰੀਅਲ ਇਹਨਾਂ ਲੋਕਾਂ ਦੇ ਘਰਾਂ ਤੱਕ ਪੁੱਜਦਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜਦੋਂ ਕਿਤੇ ਵੀ ਸੰਨ 1947 ਤੋਂ ਲੈ ਕੇ ਭਾਰਤ ਜਾਂ ਪੰਜਾਬ ਉੱਪਰ ਕੋਈ ਵੀ ਆਫਤ ਪਈ ਤਾਂ ਮੁਸਲਮਾਨ ਭਾਈਚਾਰਾ ਵੱਖ-ਵੱਖ ਸਮਿਆਂ ਦੌਰਾਨ ਭਾਰਤ ਤੇ ਪੰਜਾਬ ਨਾਲ ਖੜਦਾ ਰਿਹਾ ਹੈ। ਇਸ ਲਈ ਹੁਣ ਵੀ ਇਸ ਔਖੀ ਘੜੀ ਵਿੱਚ ਪੰਜਾਬ ਦੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ ਤੇ ਹਰ ਔਖ ਸੁੱਖ ਦੁੱਖ ਦੀ ਘੜੀ ਵਿੱਚ ਪੂਰਾ ਸਾਥ ਦਿੱਤਾ ਜਾਵੇਗਾ। ਇਸ ਮੌਕੇ ਪਿੰਡ ਲਾਵਲਪੁਰ ਤੋਂ ਭੱਠਾ ਮਾਲਕ ਸਰਪੰਚ ਜਗਜੀਵਨ ਸਿੰਘ ਵੱਲੋਂ ਮੁਸਲਮਾਨ ਭਾਈਚਾਰੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਜਿੱਥੇ ਤਕਵਾ ਵੈਲਫੇਅਰ ਸੁਸਾਇਟੀ ਵੱਲੋਂ ਹੜ੍ਹ ਪੀੜਤਾਂ ਦੇ ਘਰ ਬਣਾਉਣ ਲਈ ਨਿਵੇਕਲੀ ਪਹਿਲ ਤੇ ਧੰਨਵਾਦ ਕਰਦੇ ਹੋਏ ਕਿਹਾ ਕਿ ਜਿੱਥੇ ਇਸ ਭਾਈਚਾਰੇ ਨੇ ਇਸ ਔਖੀ ਘੜੀ ਵਿੱਚ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ ਤੇ ਉੱਥੇ ਸਾਡੇ ਵੱਲੋਂ ਜੋ ਸਰਦਾ ਬਣਦਾ ਹੈ, ਇੱਟਾਂ ਦਾ ਰੇਟ ਘਟਾ ਕੇ ਆਪਣਾ ਬਣਦਾ ਯੋਗਦਾਨ ਪਾਇਆ ਜਾ ਰਿਹਾ ਹੈ। Bureau report, all Punjab news.
ਹਾਂ, ਮੇਰਾ ਨਾਮ ਮੁਜ਼ੰਮਿਲ ਹੈ। ਅਸੀਂ ਜਿਹੜੀ ਤਕਵਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਂ। ਅਸੀਂ ਅੱਜ ਇੱਥੇ ਡੇਰਾ ਬਾਬਾ, ਆਪਾਂ ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਸਾਡਾ ਇੱਕ ਹਿੱਸਾ ਜਿਹੜਾ ਉਹ ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲਾ ਸਾਰਾ ਫਿਰੋਜ਼ਪੁਰ ਤੱਕ ਪਾਣੀ ਦੀ ਚਪੇਟ 'ਚ ਆਇਆ ਹੋਇਆ। ਲਗਭਗ ਘਰਾਂ ਦੇ ਘਰ ਤਬਾਹ ਹੋ ਗਏ ਨੇ। ਉਹਨਾਂ ਦੀ ਸੇਵਾ ਲਈ ਅਸੀਂ ਅੱਜ ਉਰੇ ਪਹੁੰਚੇ ਹਾਂ।
ਸਰ, ਜਿੱਥੇ ਵੱਖ-ਵੱਖ ਐਨਜੀਓ ਵੱਲੋਂ ਮਦਦ ਕੀਤੀ ਜਾ ਰਹੀ ਹੈ, ਇਸ ਵਾਰ ਮੁਸਲਿਮ ਭਾਈਚਾਰੇ ਵੱਲੋਂ ਵੀ ਦਿਲ ਖੋਲ੍ਹ ਕੇ ਮਦਦ ਕੀਤੀ ਜਾ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਅਸੀਂ ਪਹਿਲਾਂ ਤਾਂ ਤੁਹਾਡੇ ਤੋਂ ਮਾਫੀ ਚਾਹਾਂਗੇ ਵੀ ਇਸ ਵਾਰ ਨਾ ਕਹੋ ਮੁਸਲਿਮ ਭਾਈਚਾਰਾ, ਸੰਨ 47 ਤੋਂ ਹੀ ਤੁਸੀਂ ਜਿੱਥੇ ਵੀ ਦੇਖੋਗੇ, ਜੇ ਇੰਡੀਆ ਗੇਟ ਤੇ ਵੀ ਦੇਖੋ ਤਾਂ ਉੱਥੇ 94,000 ਸ਼ਹੀਦਾਂ ਦੀਆਂ ਲਿਖੇ ਹੋਏ ਨੇ ਨਾਮ, ਜਿਹ 'ਚੋਂ 64,000 ਮੁਸਲਮਾਨਾਂ ਦੇ ਨਾਮ ਨੇ। ਮੁਸਲਮਾਨ ਭਾਈਚਾਰਾ ਹਮੇਸ਼ਾ ਹੀ ਹਰ ਗੱਲ ਤੇ, ਹਰ ਮੋੜ ਤੇ ਹਿੰਦੁਸਤਾਨ ਨਾਲ, ਪੰਜਾਬ ਨਾਲ ਖੜਦਾ ਆਇਆ ਔਰ ਖੜਦਾ ਰਹੇਗਾ।
ਸਰ, ਜਿੱਥੇ ਇੱਕ ਪਾਸੇ ਰਾਸ਼ਨ ਦੀ ਸੇਵਾ ਕੀਤੀ ਜਾ ਰਹੀ ਹੈ, ਅੱਜ ਨਿਵੇਕਲੀ ਪਹਿਲ ਕਰਦੇ ਆ, ਅੱਜ ਤੁਸੀਂ ਵੱਡੀ ਤਾਦਾਦ ਵਿੱਚ ਇੱਟ, ਰੇਤਾ ਵਗੈਰਾ ਲੈ ਕੇ ਚਲੇ ਜੀ।
ਉਹ ਸਾਨੂੰ ਸਾਡੇ ਇਸਲਾਮ 'ਚ ਵੀ ਇਹੀ ਸਿਖਾਇਆ ਜਾਂਦਾ ਵੀ ਦੇਖੋ, ਪਹਿਲਾਂ ਸਭ ਤੋਂ ਬੜਾ, ਜੇ ਆਪਾਂ ਕਿਸੇ ਐਕਸੀਡੈਂਟ ਨੂੰ ਵੀ ਦੇਖਦੇ ਹਾਂ, ਸਭ ਤੋਂ ਗਹਿਰਾ ਉੱਥੇ ਆਪਾਂ ਫਸਟ ਏਡ ਹੈ ਜਿਹੜੀ ਮੈਡੀਕਲ, ਉਹ ਇਹ ਦੱਸੀ ਜਾਂਦੀ ਹੈ ਵੀ ਗਹਿਰਾ ਚੋਟ ਤੇ ਪਹਿਲਾਂ ਸੇਵਾ ਦਵੋ। ਅੱਜ ਸੇਵਾ ਤਾਂ ਦੇਖੋ ਸਾਰੇ ਪੰਜਾਬ ਸਾਡਾ ਰਾਸ਼ਨ ਪਾਣੀ ਦੀ, ਫੀਡ ਦੀ ਦੇ ਹੀ ਰਿਹਾ, ਪਰ ਅਸਲ ਜਿਹੜੀ ਮਾਰ ਪਈ ਆ ਉਹ ਘਰ ਟੁੱਟ ਗਏ ਨੇ, ਛੱਤਾਂ ਗਿਰ ਗਈਆਂ ਨੇ। ਤਾਂ ਅਸੀਂ ਦੇਖਿਆ ਜਦੋਂ ਸਾਡੀ 2 ਦਿਨ ਪਹਿਲਾਂ ਉਰੇ ਟੀਮ ਆਈ ਸੀ ਤਾਂ ਜ਼ਿਆਦਾਤਰ ਲੋਕਾਂ ਦੀਆਂ ਛੱਤਾਂ, ਘਰ ਟੁੱਟ ਗਏ, ਕੰਧਾਂ ਦੀਆਂ ਕੰਧਾਂ ਪਾੜ ਗਈਆਂ ਪਾਣੀ ਨਾਲ। ਤਾਂ ਸਾਡਾ ਫਿਰ ਤੈਅ ਹੋਇਆ ਇਹੀ, ਸਾਡੇ ਜਿਹੜੀ ਉੱਥੇ ਮਲੇਰਕੋਟਲੇ ਬੜੀ ਮਸਜਿਦ ਆ, ਉਹ 'ਚ ਇਹੀ ਫੈਸਲਾ ਹੋਇਆ ਵੀ ਜਿੰਨੀ ਸੇਵਾ ਦੇਣੀ ਆ ਅਸੀਂ ਉਹ ਉਹਨਾਂ ਨੂੰ ਘਰ ਦੇ ਮਟੀਰੀਅਲ ਦੀ ਦਿੱਤੀ ਜਾਵੇ। ਤਾਂ ਹੁਣ ਅਸੀਂ ਘੱਟੋ ਘੱਟ ਸਾਡੇ ਕੋਲ ਇੱਥੇ ਟਰਾਲੀਆਂ, ਮੇਰੇ ਹਿਸਾਬ ਨਾਲ ਤੁਹਾਡੀ ਵੀਡੀਓ ਕੈਮਰਾ ਮੁੱਕ ਜਾਏਗਾ, ਸਾਡੀਆਂ ਟਰਾਲੀਆਂ ਸੇਵਾ ਦੀਆਂ, ਇੱਟਾਂ ਦੀਆਂ, ਰੇਤੇ ਦੀਆਂ, ਬਾਜਰੀ ਦੀਆਂ, ਨਾਲ ਸੀਮੈਂਟ ਦੀਆਂ ਅਸੀਂ ਸੇਵਾ ਦੇ ਰਹੇ ਹਾਂ।
ਸਰ, ਕਿਹੜੇ ਕਿਹੜੇ ਪਿੰਡ ਜਿਹੜੀ ਕੀਤੀ ਜਾ ਰਹੀ ਸੇਵਾ?
ਅਸੀਂ ਇੱਕ ਪਿੰਡ ਟਾਰਗੇਟ ਦੇਖੋ, ਅਸੀਂ ਆਪਣੇ ਧਰਮਕੋਟ ਪੱਤਨ ਹੈ, ਅਸੀਂ ਉਹ 'ਚ ਜਿਹੜਾ ਦਰਿਆ ਹੈ, ਰਿਵਰ ਹੈ, ਆਪਣੇ ਰਾਵੀ ਦਰਿਆ ਹੈ, ਜਿੱਥੋਂ ਬੰਨ੍ਹ ਟੁੱਟਿਆ, ਮੇਨ ਅੰਦਰ ਵੜਿਆ, ਉਹਨੇ ਮਾਰ ਇਹਦੇ ਤੇ ਹੀ ਮਾਰੀ ਹੈ, ਧਰਮਕੋਟ ਪੱਤਨ ਤੇ। ਜਿਹੜੀ ਗੱਲ ਸਾਹਮਣੇ ਆ ਰਹੀ ਹੈ ਨਾ, ਉਹ ਇਹ ਆਈ, ਜਦੋਂ ਪਾਣੀ ਆਇਆ ਤਾਂ ਧਰਮਕੋਟ ਪੱਤਨ ਤੱਕ ਤਾਂ ਨਾ ਪਹੁੰਚਣਾ ਹੀ ਬੜਾ ਮੁਸ਼ਕਿਲ ਥਾ। ਹੁਣ ਜਿਵੇਂ ਪਿੱਛੋਂ ਸੇਵਾ ਕੋਈ ਵੀ ਗੱਡੀ ਲੈ ਕੇ ਆਉਂਦੀ ਆ, ਉਹ ਕਿਰਾਏ ਦੀ ਗੱਡੀ ਹੁੰਦੀ ਆ, ਉਹ ਫੁੱਟ ਦਾ ਪਾਣੀ ਦੇਖਿਆ ਨਹੀਂ, ਗੱਡੀ ਵਾਲਾ ਡਰਾਈਵਰ ਬੰਦਾ ਉੱਥੇ ਹੀ ਰੋਕ ਲੈਂਦਾ ਵੀ ਨਾ ਭਾਈ ਸਾਨੇ ਗਾਹਾਂ ਨਹੀਂ ਸੇਵਾ, ਫਿਰ ਉਹ ਮੂਹਰੀ ਪਿੰਡਾਂ 'ਚ ਲੁੱਟੀ ਜਾਂਦੀ ਹੈ, ਇੱਥੇ ਤੱਕ ਕੋਈ ਨਹੀਂ ਪਹੁੰਚਿਆ। ਤਾਂ ਅਸੀਂ ਇੱਕ ਪਿੰਡ ਤੇ ਸਾਫ਼ ਸੁਥਰੀ ਮਿਹਨਤ ਕਰ ਰਹੇ ਹਾਂ ਔਰ ਇਨਸ਼ਾਅੱਲਾ ਅਸੀਂ ਕਲੀ ਕਰਾ ਕੇ ਮੁੜਾਂਗੇ। ਲੈਂਟਰ ਤਾਂ ਲੈਂਟਰ, ਜਿਹੜੇ ਵੀ ਕੰਧਾਂ ਟੁੱਟੀਆਂ ਨਾ, ਕਲੀਆਂ ਕਰਾ ਕੇ ਮੁੜਾਂਗੇ ਜੀ।
ਕਿੰਨੇ ਕੁ ਘਰ ਜਿਹੜੇ ਹੁਣ ਤੱਕ ਆਇਡੈਂਟੀਫਾਈ ਕਰ ਚੁੱਕੇ ਤੁਸੀਂ?
ਸਾਡੇ ਕੋਲ 15 ਤੋਂ 20 ਘਰਾਂ ਦੀ ਲਿਸਟ।
ਤੇ ਮਤਲਬ ਪੂਰੀ ਕੰਪਲੀਟ ਕਰਨ ਤੱਕ?
ਹਾਂਜੀ।
ਹੋਰ ਐਨਜੀਓ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਅਸੀਂ ਐਨਜੀਓ ਨੂੰ ਇਹੀ ਕਹਾਂਗੇ, ਦੇਖੋ ਐਨਜੀਓ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਸਭ ਤੋਂ ਬਹੁਤ ਵੱਧ ਚੜ੍ਹ ਕੇ ਸਾਰਿਆਂ ਤੋਂ ਕੰਮ ਹੋ ਰਿਹਾ ਹੈ। ਪਰ ਇਹ ਹੈ ਵੀ ਇੱਕ ਵਾਰੀ ਇੱਕ ਟੀਮ ਭੇਜ ਕੇ ਸਰਵੇ ਕੀਤਾ ਜਾਵੇ, ਕੋਈ ਵੀ ਆਰਗੇਨਾਈਜੇਸ਼ਨ ਹੈ ਸੇਵਾ, ਉਹ ਪਹਿਲਾਂ ਦੇਖੇ, ਆਬਜ਼ਰਵ ਕਰੇ, ਫੀਲਡ 'ਚ ਗਰਾਊਂਡ 'ਤੇ ਉਤਰੇ, ਉਹਨੂੰ ਆਬਜ਼ਰਵ ਕਰੇ ਵੀ ਹਾਂ ਕਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਦੀ ਅਦਾਇਗੀ ਕਰੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਸਾਡੀ ਸੁਸਾਇਟੀ ਤਕਵਾ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਜੋ ਬਣੀ ਹੋਈ ਹੈ, ਅਸੀਂ ਉਹਦੇ ਬੈਨਰ ਦੇ ਨੀਚੇ ਇਹ ਸਾਰੀ ਸੇਵਾ ਨਿਭਾਉਣ ਵਾਸਤੇ ਇੱਥੇ ਪਹੁੰਚੇ ਹਾਂ ਔਰ ਸਾਨੂੰ ਇਸ ਬਾਤ ਦਾ ਫਖਰ ਹੈ, ਮਾਣ ਹੈ ਕਿ ਸਾਡੇ ਨਾਲ ਸਾਡੇ ਭਾਈ ਜੋ ਕੰਧੇ ਨਾਲ ਕੰਧਾ ਲਾ ਕੇ ਖੜ੍ਹੇ ਹੈ, ਉਹ ਸਾਰਿਆਂ ਦੇ ਹੌਸਲੇ ਦੇ ਨਾਲ ਅਸੀਂ ਇਸ ਜੋ ਕੰਮ ਕਰ ਰਹੇ ਹਾਂ, ਇਸ ਨੂੰ ਅੰਜਾਮ ਦੇ ਰਹੇ ਹਾਂ। ਔਰ ਤੁਹਾਨੂੰ ਪਤਾ ਹੀ ਹੈ, ਪਿੱਛੇ ਤੁਸੀਂ ਦੇਖਦੇ ਆ ਰਹੇ ਹੋ ਕਿ ਇੱਟਾਂ ਦਾ, ਰੇਤਾ, ਬਜਰੀ, ਸੀਮੈਂਟ, ਸਾਰਿਆਂ ਦੀ ਸੇਵਾ ਨਿਭਾਉਣ ਵਾਸਤੇ ਅਸੀਂ ਘਰ ਕੁਝ ਅਡਾਪਟ ਕਰੇ ਹਾਂ ਪਿੰਡ ਦੇ। ਉਹ ਘਰਾਂ ਨੂੰ ਅਸੀਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ, ਕੱਲੇ ਕੱਲੇ ਘਰ ਦੇ ਫੈਮਿਲੀ ਮੈਂਬਰ ਨੂੰ ਕੱਲੀ ਕੱਲੀ ਜ਼ਿੰਮੇਵਾਰੀ ਦੇ ਕੇ ਉਹਨਾਂ ਦੇ ਹਵਾਲੇ ਕਰਕੇ ਆ ਰਹੇ ਹਾਂ ਚੀਜ਼ਾਂ ਜਾ ਕੇ। ਤਕਵਾ ਵੈਲਫੇਅਰ ਸੁਸਾਇਟੀ ਜੋ ਹੈ, ਮਲੇਰਕੋਟਲਾ ਦੇ ਅੰਦਰ ਕਾਫੀ ਟਾਈਮ ਪਹਿਲਾਂ ਤੋਂ ਮੁਸਲਿਮ ਬਲੱਡ ਬੈਂਕ ਦੀ ਸੇਵਾ ਨਿਭਾਉਂਦੀ ਆ ਰਹੀ ਸੀ ਔਰ ਉਸ ਦੇ ਅੰਦਰ ਤਕਰੀਬਨ ਸਿਵਲ ਹਸਪੀਟਲ ਜਾਂ ਕਿਤੇ ਵੀ ਅਗਰ ਬਲੱਡ ਦੀ ਜ਼ਰੂਰਤ ਪਈ ਹੈ ਤਾਂ ਤੁਸੀਂ ਇਹ ਯਕੀਨ ਕਰੋ ਵੀ ਮਿੰਟਾਂ ਦੇ ਅੰਦਰ ਬਲੱਡ ਦੀ ਸੇਵਾ ਪੂਰੀ ਕਰੀ ਗਈ ਹੈ ਫ੍ਰੀ ਆਫ ਕਾਸਟ। ਔਰ ਕਾਫੀ ਦੇਰ ਤੋਂ ਅਲਹਮਦੁਲਿਲਾ ਰੱਬ ਦੇ ਕਰਮ ਦੇ ਨਾਲ ਅਸੀਂ ਉਸ ਸੇਵਾ ਨੂੰ ਨਿਭਾਉਂਦੇ ਆ ਰਹੇ ਥੇ। ਔਰ ਇਸ ਤੋਂ ਇਲਾਵਾ ਹੁਣ ਰੀਸੈਂਟਲੀ ਤਕਵਾ ਵੈਲਫੇਅਰ ਸੁਸਾਇਟੀ ਨੇ ਮਲੇਰਕੋਟਲਾ ਜ਼ਿਲ੍ਹੇ ਦੇ 300 ਟੀਬੀ ਪੇਸ਼ੈਂਟਸ ਨੂੰ ਅਡਾਪਟ ਕਰਿਆ ਔਰ ਉਹਨਾਂ ਦੇ ਰਾਸ਼ਨ ਦੀ 6 ਮਹੀਨੇ ਦੀ ਜ਼ਿੰਮੇਵਾਰੀ ਤਕਵਾ ਵੈਲਫੇਅਰ ਸੁਸਾਇਟੀ ਨੇ ਆਪਣੇ ਜ਼ਿੰਮੇ ਲਈ ਔਰ ਉਸ ਨੂੰ ਰੱਬ ਦੇ ਕਰਮ ਦੇ ਨਾਲ ਪੂਰੇ ਤਰੀਕੇ ਦੇ ਨਾਲ, ਬਿਹਤਰ ਤਰੀਕੇ ਦੇ ਨਾਲ ਉਸ ਨੂੰ ਪੂਰਾ ਕਰਨ 'ਚ ਕਾਮਯਾਬ ਰਹੀ।
ਸਰ, ਜਿਵੇਂ ਕਿ ਤੁਸੀਂ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਜੇ, ਬਹੁਤ ਵੱਡਾ ਉਪਰਾਲਾ ਹੈ। ਫਿਰ ਤੁਸੀਂ ਆਇਡੈਂਟੀਫਾਈ ਕੀਤੇ ਆ ਘਰ ਘਰ ਜਾ ਕੇ ਵੀ ਕਿਹੜੇ ਵਾਕਿਆ ਜਿਹੜੇ ਲੋਕ ਜ਼ਰੂਰਤਮੰਦ ਪਰਿਵਾਰ ਨੇ, ਕਿਹੜੇ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਭਾਈ ਹੈ ਵਸੀਮ ਸਾਹਿਬ, ਮੁਜ਼ੰਮਿਲ, ਹੋਰ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਓਵੈਸ ਭਾਈ, ਇਹ ਲੋਕ ਪਹੁੰਚੇ ਔਰ ਇਹਨਾਂ ਨੇ ਜਾ ਕੇ ਸਰਵੇ ਕਰਿਆ, ਲਗਾਤਾਰ ਉੱਥੇ ਜਾ ਕੇ ਸਰਵੇ ਕਰਿਆ ਕੁਝ ਦਿਨ। ਸਰਵੇ ਕਰਨ ਤੋਂ ਬਾਅਦ ਸਾਨੂੰ ਜਿਹੜੇ ਘਰ ਆਇਡੈਂਟੀਫਾਈ ਹੋਏ, ਸਾਨੇ ਜਾ ਕੇ ਨੋਟ ਕਰਿਆ ਵੀ ਉਹਨਾਂ ਦੀਆਂ ਛੱਤਾਂ ਗਿਰ ਗਈਆਂ, ਦੀਵਾਰਾਂ ਗਿਰ ਗਈਆਂ, ਉਹ ਘਰਾਂ ਦੇ ਮੈਂਬਰਾਂ ਨੂੰ ਅਸੀਂ ਨਾਲ ਲੈ ਕੇ ਇਹ ਸੇਵਾ ਨਿਭਾ ਰਹੇ ਹਾਂ।
ਜੋ ਇਸ ਵੇਲੇ ਐਨਜੀਓ ਨੇ ਰੋਲ ਨਿਭਾਇਆ ਖਾਸ ਕਰਕੇ ਇਹਨਾਂ ਹੜ੍ਹਾਂ ਦੇ ਵਿੱਚ।
ਦੇਖੋ, ਪੰਜਾਬ ਨਾ ਜੀ, ਜਿਵੇਂ ਆਪਾਂ ਅਕਸਰ ਜਾਣਦੇ ਹਾਂ ਕਿ ਪੰਜਾਬ ਤਾਂ ਲੋਕਾਂ ਦੇ ਕੰਮ ਆਉਣ ਵਾਸਤੇ ਪਹਿਲ ਤੇ ਰਿਹਾ, ਲੇਕਿਨ ਅੱਜ ਪੰਜਾਬ ਨੂੰ ਜ਼ਰੂਰਤ ਪਈ ਤਾਂ ਲੋਕਾਂ ਨੇ ਵੱਧ ਚੜ ਕੇ, ਹਰ ਭਾਈਚਾਰੇ ਨੇ ਇਸ ਦੇ ਅੰਦਰ ਹਿੱਸਾ ਲਿਆ। ਯੂਪੀ ਤੋਂ, ਮੇਵਾਤ ਤੋਂ ਖਾਸ ਕਰਕੇ ਔਰ ਰਾਜਸਥਾਨ ਤੋਂ, ਬਹੁਤ ਸਾਰੇ ਏਰੀਆ ਤੋਂ ਹੈ ਜੀ, ਲੋਕਾਂ ਦੀਆਂ ਸਾਨੂੰ ਵੀ ਕਾਲਾਂ ਆਈਆਂ ਔਰ ਬਹੁਤ ਸਾਰੇ ਲੋਕ ਖੁਦ ਸੇਵਾ ਵਾਸਤੇ ਪਹੁੰਚੇ ਹੋਏ ਹੈ। ਤਾਂ ਸਭ ਤੋਂ ਬੜੀ ਬਾਤ ਇਹ ਹੈ ਕਿ ਅਸੀਂ ਤਾਂ ਸਰਕਾਰ, ਐਨਜੀਓ ਔਰ ਸਾਰੀਆਂ ਪਾਰਟੀਆਂ ਦੇ ਅੱਗੇ ਇਹ ਰਿਕੁਐਸਟ ਕਰਾਂਗੇ ਕਿ ਇਹ ਸਾਰੇ ਜਿਸ ਤਰ੍ਹਾਂ ਨਾ ਜੀ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਉਹ ਮੁਸਲਿਮ ਸਿੱਖ ਸਾਂਝ ਹੈ, ਚਾਹੇ ਉਹ ਆਪਣੇ ਜਿਹੜੀ ਸਿੱਖ ਭਾਈਚਾਰੇ ਦੀ ਇੱਕ ਬੜੀ ਫੈਡਰੇਸ਼ਨ ਬਣੀ ਹੋਈ ਹੈ, ਇੱਕ ਆਰਗੇਨਾਈਜੇਸ਼ਨ ਖਾਲਸਾ ਏਡ ਵਾਲੇ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਕੋਈ ਇਸ ਤਰ੍ਹਾਂ ਉਪਰਾਲਾ ਹੋਵੇ ਕਿ ਹਰ ਐਸੋਸੀਏਸ਼ਨ ਦਾ, ਹਰ ਪਾਰਟੀ ਦਾ ਇੱਕ ਬੰਦਾ ਉਹਦੇ ਅੰਦਰ ਇਨਵੋਲਵ ਹੋਵੇ, ਇੱਕ ਕਮੇਟੀ, ਇੱਕ ਪਾਰਟੀ ਮੀਟਿੰਗ ਇਸ ਤਰ੍ਹਾਂ ਦੀ ਬਣਾਈ ਕਰਕੇ ਕਰੀ ਜਾਵੇ ਔਰ ਕੱਲਾ ਕੱਲਾ ਪਿੰਡ, ਕੱਲੀ ਕੱਲੀ ਉਹਦੇ ਇੱਕ ਇੱਕ ਮੈਂਬਰ ਨੂੰ ਨਾਲ ਇਨਵੋਲਵ ਕਰਕੇ, ਜਿਸ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਸ ਤਰ੍ਹਾਂ ਹੀ ਹਰ ਘਰਾਂ ਨੂੰ ਅਡਾਪਟ ਕਰਿਆ ਜਾਵੇ, ਪਿੰਡਾਂ ਨੂੰ ਅਡਾਪਟ ਕਰਿਆ ਜਾਵੇ, ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਕੋਲ ਮਦਦ ਪਹੁੰਚ ਸਕੇ।
ਮੇਰਾ ਨਾਮ ਹੈ ਜਗਜੀਵਨ ਸਿੰਘ, ਸਰਪੰਚ ਲਾਵਲਵਾਲ। ਸਾਡਾ ਭੱਠਾ ਇੱਟਾਂ ਦਾ।
ਦੇਖੋ ਜੀ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਬੜੀ ਵੱਡੀ ਇੱਕ ਵਿਪਤਾ ਆਈ ਹੋਈ ਹੈ, ਜਿਹੜੀ ਹੜ੍ਹਾਂ ਦਾ ਰੂਪ ਆਇਆ, ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ, ਫਸਲਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਘਰਾਂ ਦਾ ਵੀ ਨੁਕਸਾਨ ਹੋ ਚੁੱਕਾ, ਡੰਗਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਜਿਹਦੇ ਵਿੱਚ ਹਰ ਇੱਕ ਜਿਹੜੀ ਸੰਸਥਾ ਵਾ, ਹਰ ਇੱਕ ਮਤਲਬ ਕੋਈ ਵੀ ਧਰਮ ਦਾ ਹਰ ਇੱਕ ਆਪਣਾ ਯੋਗਦਾਨ ਜਿੰਨਾ ਵੀ ਬਣਦਾ ਪਾ ਰਿਹਾ ਹੈ। ਇਸੇ ਦੇ ਤਹਿਤ ਅੱਜ ਆਪਣੇ ਮੁਸਲਿਮ ਭਰਾ ਜਿਹੜੇ ਆ, ਮਲੇਰਕੋਟਲਾ ਤੋਂ ਇੱਕ ਸੰਸਥਾ ਆਈ ਆ, ਜਿਹੜੇ ਇੱਕ ਨਵੇਕਲੀ ਇੱਕ ਪਹਿਲ ਕਰਨ ਜਾ ਰਹੇ ਆ। ਜਿਹੜੇ ਘਰ ਮਤਲਬ ਢੱਠ ਚੁੱਕੇ ਬਿਲਕੁਲ ਹੀ, ਜਿੰਨਾ ਕੋਲ ਕੋਈ ਮਤਲਬ ਸਾਧਨ ਨਹੀਂ ਹੈਗਾ ਉਹਨਾਂ ਨੂੰ ਫਿਰ ਨਵੇਂ ਸਿਰੋਂ ਬਣਾਉਣ ਦਾ, ਉਹਨਾਂ ਵਾਸਤੇ ਬੜਾ ਵੱਡਾ ਇੱਕ ਯਤਨ ਕੀਤਾ ਗਿਆ ਵਾ ਕਿ ਉਹ ਮਤਲਬ ਇੱਟਾਂ ਵੀ ਲੈ ਕੇ ਚੱਲੇ ਆ, ਰੇਤਾ ਬਜਰੀ ਲੈ ਕੇ, ਮਤਲਬ ਇੱਕ ਵਧੀਆ ਇੱਕ ਉਪਰਾਲਾ ਕਰਨ ਜਾ ਰਹੇ ਆ। ਚਲੋ ਇਹਨਾਂ ਨੇ ਬੜਾ ਵੱਡਾ ਇੱਕ ਕਦਮ ਚੁੱਕਿਆ ਵਾ, ਅਸੀਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ, ਜਿਹਦੇ ਵਿੱਚ ਸਾਡਾ ਵੀ ਚਲੋ ਫਰਜ਼ ਬਣਦਾ ਹੀ ਵੀ ਉਹਨਾਂ ਨੂੰ ਚਲੋ ਜੋ ਆਪਣੇ ਕੋਲ ਕਰ ਸਕਦੇ ਰੇਟ ਵਿੱਚ ਘੱਟ ਕਰਕੇ ਉਹਨਾਂ ਨੂੰ ਆਪਣਾ ਵੀ ਯੋਗਦਾਨ ਪਾਇਆ ਵੀ ਚਲੋ ਸਾਡਾ ਵੀ ਹਿੱਸਾ ਵਿੱਚ ਪੈ ਸਕੇ, ਕਿਉਂਕਿ ਇਹ ਭਰਪਾਈ ਹੋ ਨਹੀਂ ਸਕਦੀ, ਪਰ ਜਿੰਨਾ ਵੀ ਅਸੀਂ ਵੱਧ ਤੋਂ ਵੱਧ ਕਰੀਏ ਤਾਂ ਵਧੀਆ ਗੱਲ ਹੈ ਜੀ।